ਲਵ, ਚੱਲੀਏ ਪੁੱਤ ਫਿਰ ਆਪਾਂ ਨਾਨਕੀ।
ਪਹਿਲਾਂ ਦੀਦੀ ਦੀ ਗੱਲ ਦੱਸ ਲਓ ਜਿਹੜੀ ਤੁਸੀਂ ਕੱਲ ਕਿਹਾ ਸੀ ਕਿ ਦੱਸ ਲੂੰਗੀ।
ਅੱਛਾ, ਹਜੇ ਉਹ ਗੱਲ ਤੇਰੇ ਦਿਮਾਗ 'ਚ ਘੁੰਮੀ ਜਾਂਦੀ ਐ?
ਮੈਨੂੰ ਵੀ ਐਂ ਕਿ ਕੀ ਹੋਇਆ ਕਿ ਐਂ ਬਾਕੀ।
ਅੱਛਾ, ਉਹ ਤਾਂ ਪੁੱਤ ਐ ਹੋਈ ਗੱਲ ਵੀ ਤੈਨੂੰ ਦੱਸੀ ਨਹੀਂ ਸੀ ਮੈਂ ਗੱਲ। ਜਦੋਂ ਦੀਦੀ ਪੜਨ ਜਾਂਦੇ ਹੁੰਦੇ ਤੇ ਰਾਹ 'ਚ ਨਾ ਮੁੰਡੇ ਬਾਹਲਾ ਪਰੇਸ਼ਾਨ ਕਰਦੇ ਸੀ ਵੀ ਬਾਹਰ 'ਚ ਜਿਵੇਂ ਰਾਹ ਜਾਂਦੀਆਂ ਕੁੜੀਆਂ ਨੂੰ ਨੀ ਲੱਗ ਜਾਂਦੇ ਉਹ ਕਰਨ ਛੇੜਖਾਨੀਆਂ ਵੀ ਹਨਾ, ਸਾਨੂੰ ਨੰਬਰ ਦੇ ਦਿਓ, ਜੇ ਕਰ ਦੋ, ਉਹ ਕਰਦੇ, ਆਹੀ ਕੁਛ ਤੈਨੂੰ ਪਤਾ ਹੀ ਹੈ ਪੁੱਤ। ਤੇ ਫਿਰ ਐਂ ਹੋ ਗਿਆ ਵੀ ਚੱਲ ਪੜ੍ਹਾ ਲਿਖਾ ਕੇ ਪਰੇ ਵੀ ਇਹਨੂੰ ਬਾਹਰ ਹੀ ਭੇਜ ਦਿੰਦੇ ਆ।
ਤੇ ਪਤਾ ਨਹੀਂ ਕੀਤਾ ਉਹ ਜਵਾਕਾਂ ਦਾ?
ਜਵਾਕਾਂ ਦਾ ਪੁੱਤ ਮੈਂ ਤੈਨੂੰ ਕੀ ਦੱਸਾਂ, ਹੁਣ ਹੱਦ ਹੋਈ ਪਈ ਐ। ਜਿਹੜੀ ਦੀਦੀ ਦੀ ਸਹੇਲੀ ਨਹੀਂ ਸੀ ਸੀਮਾ, ਉਹਦਾ ਹੀ ਭਰਾ ਸੀਗਾ।
ਹੂੰ। ਤੇ ਉਹਨੂੰ ਪਤਾ ਨਹੀਂ ਸੀ ਕਿ ਮੇਰੀ ਭੈਣ ਦੀ ਸਹੇਲੀ ਹੈ।
ਉਹ ਪੁੱਤ ਮੂੰਹ ਨੀ, ਦਾਦੀ ਕਹਿੰਦੀ ਮੂੰਹ ਕਵਰ ਕਰਕੇ ਜਾਇਆ ਕਰ, ਵੀ ਜਮਾਨੇ ਤੋਂ ਡਰਦੀ ਸੀ ਦਾਦੀ।
ਅੱਛਾ।
ਉਹ ਮੂੰਹ ਬੰਨੇ ਚਾਈ ਨਹੀਂ ਪਤਾ ਲੱਗਦਾ ਮੇਰੀ ਆਪਦੀ ਭੈਣ ਹੈ ਕਿ ਕੋਈ ਹੋਰ ਹੈ। ਸਗੋਂ ਦੀ ਉਹਦੇ ਨਾਲ ਬਾਹਲੀ ਭੈੜੀ ਹੋਈ। ਉਹ ਜਦੋਂ ਮੂੰਹ ਅਹ, ਇਹਨਾਂ ਨੂੰ ਸੀਮਾ ਨਾਲ ਸੀ ਉਹਦੇ ਰੇ- ਇਹਦੇ ਆਪਣੀ ਗੁੜੀਆ ਦੇ, ਦੀਪ ਦੇ, ਤੇ ਉਹ ਕਹਿੰਦੇ ਵੀ ਨੰਬਰ ਤਾਂ ਦੇ ਦਿਓ, ਕਹਿੰਦੇ ਵੀ ਨਹੀਂ, ਤੁਹਾਡਾ ਮੂੰਹ ਹੀ ਦਿਖਾ ਦਿਓ। ਤੇ ਜਦੋਂ ਉਹਨੇ ਆਪਦੇ ਭਰਾ ਨੂੰ ਦੇਖਿਆ, ਉਹਨੂੰ ਬੜਾ ਗੁੱਸਾ ਆਇਆ। ਉਹ ਕਹਿੰਦੇ ਵੀ ਮੂੰਹ ਤੈਨੂੰ ਇਹ ਨਹੀਂ ਦਿਖਾਉਣੀ, ਮੈਂ ਦਿਖਾਉਣੀ ਹੈ। ਜਦੋਂ ਮੂੰਹ ਨੰਗਾ ਕਰਿਆ ਪੁੱਤ, ਚੁੰਨੀ ਤਾਰੀ, ਜਦੋਂ ਉਹਨੇ ਸਾਹਮਣੇ ਦੇਖਿਆ ਤਾਂ ਵੀ ਮੇਰੀ ਭੈਣ ਹੀ ਹੈ।
ਕਿ ਸੀਮਾ ਦਾ ਸੀਮੇ ਹੀ ਦੇ ਦਾ।
ਮੁੰਡਾ ਤਾਂ ਐਡੀ ਅਹ, ਸੀਮਾ ਦਾ ਭਰਾ ਸੀ। ਤੇ ਜਦੋਂ ਪੁੱਤ ਉਹਦੀ ਆਪਦੀ ਭੈਣ ਨਿਕਲੀ, ਫਿਰ ਐਡੀ ਬੇਸ਼ਰਮੀ ਮੰਨੀ ਉਹਨੇ। ਉਹ ਕਹਿੰਦਾ ਵੀ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਇਹੋ ਜਿਹੀਆਂ ਹਰਕਤਾਂ ਕਰਦਾ ਨਹੀਂ।
ਵੀ ਬਸ ਸ- ਸੁਧਰ ਗਏ ਹੁਣ ਉਹ।
ਸੁਧਰ ਗਿਆ ਪੁੱਤ, ਤਾਂਹੀਓ ਮੈਂ ਦੱਸਿਆ ਨਹੀਂ ਘਰੇ ਵੀ ਫਿਰ ਪੁੱਤ ਐਵੇਂ ਜਦੋਂ ਬੱਚਾ ਸਿਆਣਾ ਹੀ ਹੋ ਗਿਆ, ਫਿਰ ਆਪਾਂ ਐਵੇਂ ਉਹਦੇ ਨਾਲ ਮਾਰ ਕਟਾਈ ਕਰਕੇ ਜਾਂ ਕੁਛ ਉਹ ਕਰਕੇ ਉਹ ਵੀ ਕੀ ਫਾਇਦਾ। ਗਾਹਾਂ ਤੋਂ ਉਹਨੇ ਕਹਿਤਾ, ਕਹਿੰਦਾ ਭੈਣੇ ਮੈਨੂੰ ਮਾਫ ਕਰ ਦੇ ਵੀ ਮੈਨੂੰ ਨਹੀਂ ਪਤਾ ਸੀਗਾ ਵੀ ਤੁਸੀਂ ਹੋ। ਮੂੰਹ ਬੰਨੇ ਚ ਕਿਹੜਾ ਪੁੱਤ ਕੁੜੀਆਂ ਦਾ ਪਤਾ ਲੱਗਦਾ ਵੀ ਕੌਣ ਹੈ।
ਵੀ ਆਹੀ ਗੱਲ ਸੀ ਭੈਣ ਦੀ ਕਿ ਛੇੜਦੇ ਸੀ ਉਹਨੂੰ।
ਹਾਂ, ਤੇ ਫਿਰ ਦੂਜੀ ਗੱਲ ਐਂ ਵੀ ਹੈ ਪੁੱਤ, ਉਹ ਤਾਂ ਚੱਲ ਗੱਲ ਖਤਮ ਹੋ ਗਈ, ਇਹ ਤਾਂ ਕੁੜੀਆਂ ਨਾਲ ਚੱਲਦਾ ਹੀ ਹੁੰਦਾ ਹਨਾ ਵੀ ਪਿੱਛੇ ਗੇੜੇ ਮਾਰਨੇ ਜਾਂ ਕਿਵੇਂ। ਤੇ ਫਿਰ ਐਂ ਵੀ ਸੀ ਪੁੱਤ, ਇੱਧਰ ਨਾ ਕੋਈ ਜੌਬ ਦਾ ਬਣਦਾ ਜਲਦੀ ਜਲਦੀ, ਇੰਨੇ ਇੰਨੇ ਪੜ੍ਹੇ ਲਿਖੇ ਬੇਰੁਜ਼ਗਾਰ ਬੈਠੇ ਨੇ ਹਨਾ, ਕਿੰਨਾ ਕਿੰਨੀ ਪੜ੍ਹਾਈ ਕਰਕੇ। ਚੱਲ ਉੱਧਰ ਜਾ ਕੇ ਚਾਹੇ ਅਗਲਾ ਵੀ ਥੋੜਾ ਬਹੁਤਾ ਕੰਮ ਮਿਲ ਜੇ, ਪਰ ਸੈੱਟ ਤਾਂ ਹੋ ਜਾਂਦਾ ਜ਼ਿੰਦਗੀ 'ਚ।
ਵਧੀਆ, ਨਾਲੇ ਉੱਥੇ ਇਹ ਕੁੜੀਆਂ ਦੇ ਕ੍ਰਾਈਮ ਵੀ ਘੱਟ ਹੁੰਦੇ ਆ, ਉੱਥੇ ਪੁਲਿਸ ਵਧੀਆ ਹੈ।
ਹਾਂ, ਕ੍ਰਾਈਮ ਵੀ ਘੱਟ ਆ ਪੁੱਤ, ਰੇਪ ਵਗੈਰਾ ਘੱਟ ਹੁੰਦੇ ਨੇ। ਇੱਧਰ ਤਾਂ ਆਪਣੇ ਨਾ ਤਾਂ ਐਂ ਦੇਖਣ ਵੀ ਪੰਜ ਸਾਲ ਦੀ ਕੁੜੀ ਆ, ਇਹਦਾ ਕੀ ਕਸੂਰ ਆ, ਉਹਦੇ ਨਾਲ ਵੀ ਰੇਪ ਕਰਨ ਬਹਿ ਜਾਂਦੇ ਨੇ। ਜੇ ਪੰਜਾਹ ਸਾਲ ਦੀ ਬੁੜੀ ਆ, ਉਹਨੂੰ ਨਹੀਂ ਛੱਡਦੇ। ਆਪਣੇ ਤਾਂ ਪੁੱਤ ਹੁਣ ਬਾਹਲਾ ਵਾਧਾ ਵਧਿਆ ਪਿਆ ਇਹ ਜਿਹੇ ਕ੍ਰਾਈਮਾਂ ਦਾ।
ਨਾ ਬਾਹਰ ਤਾਂ ਇੱਜ਼ਤ ਕਰਦੇ ਆ ਕੁੜੀਆਂ ਦੀ, ਪਤਾ ਸੀ ਉਹਨਾਂ ਨੂੰ ਕਿ ਕੁੜੀ ਹੈ।
ਹਾਂ, ਬਾਹਰ ਪੁੱਤ ਹੁਣ ਆਪਾਂ ਆਏ ਐ, ਬੇਸ਼ੱਕ ਹੋਵੇ ਥੋੜਾ ਬਹੁਤਾ, ਪਰ ਆਪਣੇ ਜਿੰਨਾ ਨਹੀਂ।
ਹਾਂ, ਸਹੀ ਗੱਲ।
ਕਦੇ ਆਪਾਂ ਸੁਣਿਆ ਹੀ ਨਹੀਂ ਵੀ ਉੱਥੇ ਇਹੋ ਜਿਹੀਆਂ ਕੋਈ ਗੱਲਾਂ ਹੁੰਦੀਆਂ ਨੇ। ਨਹੀਂ ਆਪਾਂ ਨੂੰ ਪਤਾ ਤਾਂ ਲੱਗੇ। ਤੇ ਬਾਕੀ ਸਾਰਾ ਪੰਜਾਬ ਤਾਂ ਪੁੱਤ ਕੈਨੇਡਾ ਜਾ ਕੇ ਵਸਿਆ ਪਿਆ, ਤੇ ਕਦੇ ਇਹੋ ਜਿਹੀਆਂ ਗੱਲਾਂ ਆਪਾਂ ਸੁਣੀਆਂ ਹੀ ਨਹੀਂ ਵੀ ਉਧਰ ਧੀ ਭੈਣ ਨਾਲ ਐਂ ਕਰਿਆ।
ਹੂੰ।
ਤੇ ਪੁੱਤ ਇੱਧਰ ਹੀ ਥੋੜਾ ਜਿਹਾ ਆਏ ਆ, ਮਾਂ ਪਿਓ ਜਦੋਂ ਬਾਹਲਾ ਪਿਆਰ ਕਰਦੇ ਨੇ, ਉਹ ਤਾਂ ਤਾਂ ਨਹੀਂ ਬੱਚੇ ਨੂੰ ਝਿੜਕਦੇ ਵੀ ਸਾਡਾ ਪੁੱਤ ਹੈ, ਸਾਡਾ ਪੁੱਤ ਹੈ ਹਨਾ, ਵੀ ਬੱਚੇ ਨੇ ਸਾਡੇ।
ਬੱਚਿਆਂ ਨੂੰ ਐ ਹੁੰਦਾ ਵੀ ਮੈਨੂੰ ਕਿਹੜਾ ਕੁਝ ਕਹਿੰਦੇ ਆ, ਉਹ ਦਿਨੋਂ ਦਿਨ ਪੁੱਠੇ ਕੰਮਾਂ 'ਚ ਪਈ ਜਾਂਦੇ ਆ ਪਈ ਜਾਂਦੇ ਆ, ਮੁੜ ਕੇ ਫਿਰ ਪੁੱਤ ਆਦਤਾਂ ਬਣ ਜਾਂਦੀਆਂ, ਮਾਂ ਪਿਓ ਸਮਝਾਉਂਦੇ ਆ, ਫਿਰ ਉਹਨਾਂ ਨੂੰ ਸਮਝ ਆਉਣੋਂ ਹਟ ਜਾਂਦੀ ਹੈ। ਇੱਕ ਗੱਲੋਂ ਤਾਂ ਤੇਰੀ ਦੀਦੀ ਦਾ ਵਧੀਆ ਹੋਇਆ ਵੀ ਚੱਲ ਜੇ ਮਿਹਨਤ ਕਰਦੀ ਸੀ, ਪੜ੍ਹਾਈ 'ਚ ਹੁਸ਼ਿਆਰ ਸੀ, ਮੌਜਾਂ ਨਾਲ ਹੁਣ ਆਸਟ੍ਰੇਲੀਆ ਸੈੱਟ ਹੋ ਗਈ, ਹੌਲੀ ਹੌਲੀ ਪੀਆਰ ਹੋ ਜੂਗੀ, ਨਾਲ ਤੇਰੀ ਜ਼ਿੰਦਗੀ ਬਣ ਜੂ ਪੁੱਤ।
ਉੱਥੇ ਹੀ ਵਗ ਜੂ ਮੈਂ ਵੀ ਬਾਹਰ ਹੀ ਆਸਟ੍ਰੇਲੀਆ।
ਹਾਂ, ਉਹਦੇ ਮਗਰ ਤੂੰ ਵਗ ਜਾਏਗਾ, ਜਦੋਂ ਆਪਦਾ ਭੈਣ ਭਾਈ ਹੁੰਦਾ ਵਧੀਆ ਸੈੱਟ ਹੋਣਾ ਸੌਖਾ ਹੈ। ਤੇ ਇੰਨਾ ਜ਼ਰੂਰ ਹੈ ਵੀ ਤਾਂ ਦੁੱਖ ਮੈਨੂੰ ਆਉਂਦਾ ਹੈਗਾ ਵੀ ਇੱਕੋ ਹੀ ਧੀ ਸੀ, ਉਹੀ ਆਪਦੇ ਤੋਂ ਦੂਰ ਸੱਤ ਸਮੁੰਦਰ ਪਾਰ ਭੇਜਤੀ ਹਨਾ। ਦੁੱਖ ਜ਼ਰੂਰ ਆਉਂਦਾ, ਪਰ ਇਸ ਗੱਲ ਦੀ ਵੀ ਖੁਸ਼ੀ ਹੈ ਵੀ ਚੱਲ ਆਪਦਾ ਬੱਚਾ ਸੈੱਟ ਹੋ ਗਿਆ। ਅੱਗੇ ਐ ਸੰਸਾ ਰਹਿੰਦਾ ਪੁੱਤ ਵੀ ਬਾਹਰ ਗਈ ਨੂੰ ਉੱਥੇ ਨਾ ਕੋਈ ਕੁਛ ਕਹਿ ਦੇ, ਉੱਥੇ ਨਾ ਕੁਛ ਕਹਿ ਦੇ। ਚੱਲ ਹੁਣ ਉਧਰ ਵਧੀਆ ਮਾਹੌਲ ਨੇ, ਮੈਨੂੰ ਫਿਕਰ ਤਾਂ ਨਹੀਂ।
ਅੱਛਾ, ਕਿ ਉਹ ਗੱਲ ਤੁਸੀਂ ਤਾਈਓ ਕਹੀ ਜਾਂਦੇ ਸੀ ਦਾਦੀ ਨੂੰ ਕਿ ਰੱਬ ਦੂਰ ਕਰਤੀ, ਕਿ ਮਤਲਬ ਬਾਹਰ ਵਗ ਗਈ।
ਹਾਂ, ਰੱਬ ਨੇ ਐ ਦੂਰ ਕਰਤੀ ਪੁੱਤ, ਜਦੋਂ ਮੇਰੇ ਕੋਲੇ ਨਹੀਂ, ਮੇਰੀ ਧੀ ਦੂਰ ਬੈਠੀ ਐ ਸੱਤ ਸਮੁੰਦਰ ਪਾਰ।
ਹੋਰ ਲੈ ਵਿਹੜਾ ਬੁੜਾ ਸੰਭਰ ਲਿਆ, ਕੰਮ ਨਿਬੇੜਦੇ ਆਂਗੇ। ਜਸ਼ਨ ਨੇ ਆਉਣਾ ਅੱਜ, ਨਾਲੇ ਉਹਦੀ ਸੱਸ ਨੇ। ਵਿਹੜਾ ਸੰਭਰ ਕੇ ਕੰਮ ਨਿਬੇੜ ਦਈਏ। ਕੁੜੀ ਮਸਾਂ ਆਊਗੀ ਐ, ਉਹ ਕਿਹੜਾ ਆਉਂਦੀ ਐ ਕੁੜੀ, ਉਹ ਤਾਂ ਮਸਾਂ ਹੀ ਆਊਗੀ ਅੱਜ, ਨਾਲ ਉਹਦੀ ਸੱਸ ਆਊਗੀ। ਚੱਲ ਮਸਾਂ ਮਿਲ ਜਾਣਗੀਆਂ, ਨਾਲੇ ਘਰ ਦੇਖ ਜੂਗੀ ਆਪਣੀ ਨਾਲ। ਲੈ ਕੰਮ ਪੁੱਤ।
ਹਾਂ ਮੰਮੀ, ਬਸ।
ਆਉਣ ਵਾਲੇ ਆ ਮਸਾਂ ਜਸ਼ਨ ਵਰਗੀ।
ਬਸ ਮੰਮੀ, ਥੋੜਾ ਜਿਹਾ ਰਹਿ ਗਿਆ।
ਠੀਕ ਹੈ।
ਆ ਜਾ ਪੁੱਤ, ਆ ਘਰ ਹੈ ਮੰਮੀ ਮਾਮੇ ਕਾ।
ਅੱਛਾ, ਪਹਿਲਾਂ ਉਹ ਵੱਡੇ ਮਾਮੇ ਦਾ ਸੀ।
ਹੂੰ ਇਹ ਵਿਚਾਲਰਲੇ ਮਾਮੇ ਦਾ ਘਰ ਹੈ ਵੱਡੇ।
ਹਾਂ।
ਆ ਜਾ ਮੰਮੀ, ਇਹ ਵਿਚਾਲਰਲੇ ਮਾਮੇ ਦਾ, ਛੋਟੇ ਮਾਮੇ ਦੇ ਆਪਾਂ ਫੇਰ ਚੱਲਾਂਗੇ।
ਜਸ਼ਨ ਆਉਂਦੀ ਹੈ ਨੀ, ਇਹਨਾਂ ਦੀ ਮਾਂ ਸੱਸ ਆਉਂਦੀ ਹੈ ਨਾਲ।
ਅੱਛਾ।
ਨਾਲੇ ਉਹਦੀ ਸੱਸ ਆਉਂਦੀ ਹੈ ਨਾਲ।
ਮਾਮੀ ਨਮਸਤੇ, ਠੀਕ ਹੋ? ਨਮਸਤੇ ਮਾਮੀ, ਠੀਕ ਹੋ?
ਨਮਸਤੇ।
ਨਮਸਤੇ ਭੈਣ ਜੀ।
ਹਾਂ, ਵਧੀਆ ਪੁੱਤ, ਵਧੀਆ।
ਹੋਰ ਭੈਣ ਜੀ ਠੀਕ ਹੈ? ਨਮਸਤੇ ਭੈਣ ਜੀ।
ਨਮਸਤੇ, ਨਮਸਤੇ ਭੈਣ ਜੀ। ਹੋਰ ਠੀਕ ਹੈ ਸਾਰੇ?
ਹੋਰ ਭੈਣ, ਹਾਂ, ਆਪਣੇ ਬੱਚੇ ਠੀਕ ਹੈ ਭੈਣ ਜੀ?
ਚਲੋ ਆਜੋ, ਅੰਦਰ ਹੀ ਚੱਲਦੇ।
ਆ ਜਾ। ਆ ਜਾ। ਹੁਣ ਪਾਣੀ ਨਹੀਂ ਪੁੱਤ।
ਆਈ ਮੰਮੀ।
ਲਿਆ ਤੇ ਦੀਦੀ ਵਰਗਿਆਂ ਨੂੰ।
ਮਾਮੀ ਹੋਰ ਮੇਰੇ ਮਾਮਾ ਠੀਕ ਹੈ?
ਹਾਂ, ਵਧੀਆ ਪੁੱਤ, ਵਧੀਆ।
ਅੱਛਾ, ਤੇ ਹੋਰ ਸਾਰਾ ਪਰਿਵਾਰ ਵਧੀਆ?
ਹਾਂ, ਵਧੀਆ। ਆਪਣਾ ਠੀਕ ਹੈ, ਵਧੀਆ ਪਰਿਵਾਰ?
ਹਾਂਜੀ ਹਾਂਜੀ, ਸਾਰੇ ਵਧੀਆ। ਤੁਸੀਂ ਦੱਸੋ, ਠੀਕ ਰਹਿੰਦੇ ਹੋ?
ਵਧੀਆ ਪੁੱਤ, ਵਧੀਆ।
ਚਲੋ ਪਰਮਾਤਮਾ ਵਧੀਆ ਹੀ ਰੱਖੇ।
ਹਾਂ, ਹੋਰ ਬਾਹਲੀ ਪੁੱਛਣਾ।
ਗਰਮੀ ਵੀ ਵਾਲੀ ਹੈ ਹਨਾ।
ਚਲੋ ਹੋਰ ਫਿਰ ਮੰਮੀ ਵਧੀਆ ਨਾਲ ਆ ਗਈ ਚੱਲ ਹਨਾ।
ਹੂੰ। ਹਾਂਜੀ ਹਾਂ, ਚੱਲ ਮੈਂ ਹੀ ਕਹਿਤਾ, ਮੈਂ ਕਿਹਾ ਮੰਮੀ, ਮੈਂ ਕਿਹਾ ਵੀ ਚੱਲੋ ਮੇਰੇ ਨਾਲ।
ਹੂੰ। ਨਾ ਨਾ, ਵਧੀਆ ਹੋ ਗਿਆ।
ਹਾਂਜੀ, ਅੱਜ ਕੱਲ ਟਾਈਮ ਬਾਹਲਾ ਮਾੜਾ ਮਾਮੀ।
ਮਾੜਾ, ਹਾਂ।
ਫਿਰ ਪਹਿਲਾਂ ਅਸੀਂ ਮਾਂ ਪੁੱਤ ਆਉਂਦੇ ਸੀਗੇ, ਫਿਰ ਮੈਂ ਕਿਹਾ ਚੱਲ ਮੰਮੀ ਭਾਗ ਜੂਗੀ।
ਹਾਂ ਇਹ ਤਾਂ ਹੈ।
ਭੈਣ ਜੀ, ਤੁਹਾਡੀ ਸਿਹਤ ਠੀਕ ਰਹਿੰਦੀ ਹੈ?
ਹਾਂ, ਵਧੀਆ ਵਧੀਆ ਭੈਣ ਜੀ।
ਆ ਛੋਟੀ ਭੈਣ ਜੀ ਤਾਂ ਸੰਗਦੀ ਹੈ, ਜਮੇ ਨਹੀਂ ਬੋਲਦੀ ਹੈ ਨਾ।
ਇਹ ਕਾਹਨੂੰ, ਇਹ ਤਾਂ ਬਸ ਬਿਮਾਰ ਜਿਹਾ ਹੋਈ ਪਿਆ, ਗਲਾ ਜਿਹਾ ਖਰਾਬ ਹੋਇਆ ਪਿਆ।
ਮੈਂ ਕਿਹਾ ਕਿਤੇ ਕੰਮ ਕਰ
ਮੈਨੂੰ ਤਾਂ ਐ ਲੱਗਦਾ ਜਿਵੇਂ ਮਾਮੇ ਨੇ ਝਿੜਕੀ ਹੁੰਦੀ ਐ।
ਨਹੀਂ ਨਹੀਂ, ਇਹਦਾ ਗਲਾ ਜਿਹਾ ਖਰਾਬ ਹੋਇਆ ਪਿਆ ਗਾ। ਕਈ ਦਿਨ ਹੋ ਗਏ ਹੋਰ।
ਅੱਛਾ, ਗਲਾ ਖਰਾਬ ਆਹੋ ਐ, ਗਰਮ ਸਰਦ ਜੇ ਹੋ ਜਾਂਦੇ, ਆਪਾਂ ਧੁੱਪ ਚੋਂ ਆ ਕੇ ਠੰਡਾ ਪਾਣੀ ਪੀ ਲੈਂਦੇ ਆ।
ਹੂੰ। ਹੋਰ।
ਜਿਉਂਦੇ ਵਾਸਤੇ ਰਹੋ।
ਜਿਉਂਦੀ ਬਸਦੀ ਰਹਿ, ਤੰਦਰੁਸਤੀ ਤੈਨੂੰ ਮਾਲਕ। ਭੈਣ ਜੀ, ਬਹੂ ਦਾ ਵਾਲ ਵੀ ਸੋਹਣੀ ਹੈ,
ਮੰਮੀ ਕੱਲੀ ਸੋਹਣੀ ਨੀ, ਸਿਆਣੀ ਵੀ ਬਾਹਲੀ ਐ, ਬਾਹਲੀ ਸਮਝਦਾਰ ਹੈ।
ਸਿਆਣੀ ਵੀ, ਹੂੰ, ਸਿਆਣੀ ਬਥੇਰੀ ਹੈ।
ਹਾਂ, ਘਰ ਬੰਨਣ ਵਾਲੀ ਹੈ ਕੁੜੀ।
ਹਾਂ, ਪੜ੍ਹੀ ਲਿਖੀ ਹੈ, ਵਧੀਆ।
ਹਾਂਜੀ, ਪੜ੍ਹੀ ਲਿਖੀ ਆ, ਘਰ ਬੰਨਣ ਵਾਲੀ।
ਹੂੰ।
ਐਂ ਹੁੰਦਾ ਮਾਮੀ, ਧੀ ਪੁੱਤ ਸਿਆਣਾ ਟੱਕਰ ਜੇ ਹਨਾ, ਹੋਰ ਕੀ ਹੁੰਦਾ।
ਹਾਂ, ਬਸ ਇਹ ਤਾਂ ਹੈ ਪੁੱਤ, ਆਪਾਂ ਨੂੰ ਤਾਂ ਆਹੀ ਸੀ ਬਸ।
ਹਾਂ, ਇਹ ਤਾਂ ਹੁੰਦਾ ਹੀ ਹੈਗਾ।
ਹੂੰ।
ਸੋਹਣੀ ਸੁਨੱਖੀ ਹੈ, ਕੰਮ ਧੰਦਾ ਕਰਦੀ ਹੈ। ਹੁਣ ਤਾਂ ਭੈਣ ਜੀ ਰੱਬ ਤੈਨੂੰ ਪੋਤਾ ਦੇ ਦੇ ਤੇ ਫਿਰ ਮੈਂ ਆਉਂਗੀ, ਮੈਨੂੰ ਵਧੀਆ ਸੂਟ ਲੈ ਕੇ ਦੇਈਂ ਪਾਉਣ ਵਾਲਾ।
ਵਧੀਆ ਵਧੀਆ, ਜੇ ਜਿਹਾ ਮਰਜੀ, ਜੇ ਜਿਹਾ ਮਰਜੀ ਹੱਥ ਚਕਾਵਾਂ ਦੇਵਾਂਗੇ।
ਠੀਕ ਹੈ।
ਸੂਟਾਂ ਦੀ ਕੀ ਗੱਲ ਹੈ, ਪਰਮਾਤਮਾ ਦੇਵੇ ਸਹੀ।
ਉਹ ਤਾਂ ਸਾਰਾ ਦਿਨ ਹੀ ਮੇਰੇ ਕੋਲੇ ਹੁੰਦੀ ਆ, ਆਪਾਂ ਹੋਰ ਗੱਲਾਂ ਕਰਦੇ ਆ।
ਹਾਂ ਪੁੱਤ, ਹਾਂ ਉਹੀ ਤਾਂ ਗੱਲ ਹੈ, ਹੁਣ ਤਾਂ ਇੰਨੇ ਟਾਈਮ
ਮੈਂ ਤਾਂ ਜਾਂਦੀ ਆ, ਫਿਰ ਰੋਟੀ ਬਣਾਉਣੀ।
ਹਾਂ ਠੀਕ ਹੈ ਮਾਮੀ, ਕੋਈ ਨਾ, ਤੁਸੀਂ ਰੋਟੀ ਬਣਾ ਲਓ, ਅਸੀਂ ਗੱਲਾਂ ਕਰਦੇ ਹਾਂ।
ਬਣਵਾ ਗੱਲਾਂ ਕਰਦੇ ਆ।
ਆਪਾਂ ਕਰਦੇ ਹਾਂ ਮਾਮੀ ਗੱਲਾਂ। ਮਾਮੀ, ਵੀਰਾ ਕਿੱਧਰ ਵਗ ਗਿਆ?
ਹਾਂ ਪੁੱਤ, ਖੇਤ ਗਿਆ ਪੁੱਤ।
ਅੱਛਾ, ਇੱਕ ਤਾਂ ਆਪਾਂ ਨੂੰ ਇਹ ਵੀ ਹੈ, ਕੰਮ ਦੇ ਨਾਲ ਨਾਲ ਖੇਤ ਦਾ ਵੀ ਦੇਖਣਾ ਪੈਂਦਾ ਹਨਾ।
ਹੋਰ ਹੁਣ ਸਪਰੇਅ ਸਪਰੂ ਲੈ ਕੇ ਆਇਆਗਾ, ਝੋਨੇ ਚ ਸੁੱਟਣੀ ਹੈਗੀ।
ਹਾਂ, ਚੱਲ ਆਈ ਆ, ਇੰਨੇ ਨਾਲ ਮਾਮੇ ਨੂੰ ਸਵੇਤਾ ਲੱਗ ਜਾਂਦਾ ਵੀ ਹੁਣ ਚੱਲ ਪਿੱਛੇ ਜਦੋਂ ਕੁਛ ਨਾ ਕੁਛ ਕੰਮ ਕਰਾ ਦਿੰਦੇ ਆ ਮਾੜਾ ਮੋਟਾ, ਐਂ ਹੋ ਜਾਂਦਾ ਗਾ।
ਹੋਰ ਤਾਂ ਹੀ ਤਾਂ ਹੈ ਪੁੱਤ। ਹਾਂ, ਇਹ ਤਾਂ ਹੈ। ਪਹਿਲਾਂ ਲੈ ਕੇ ਆਇਆ ਪੁੱਤ ਜਾ ਕੇ, ਹੁਣ ਫੜਾਉਣ ਗਿਆ ਹੈਗਾ।
ਹਾਂ, ਬਸ ਐਂ ਹੈਗਾ ਮਾਮੀ, ਚੱਲ ਵਧੀਆ ਰਲ ਮਿਲ ਕੇ ਆਪਦਾ ਟਾਈਮ ਟੱਪੀ ਜਾਂਦਾ ਹੈ ਹਨਾ, ਜਿੰਨਾ ਧਿਆਨ ਦਿੱਤਾ ਜਾਊ ਓਨੀ ਫਸਲ ਸੋਹਣੀ ਹੋ ਜਾਊਗੀ।
ਹੂੰ। ਹਾਂ, ਇਹ ਤਾਂ ਹੈਗਾ ਪੁੱਤ। ਹੂੰ। ਫਸਲ ਸੋਹਣੀ ਹੋਊਗੀ।
ਹੂੰ, ਇਹ ਤਾਂ ਹੈਗਾ ਹੀ ਆ ਮਾਮੀ।
ਹੂੰ, ਇਹ ਤਾਂ ਹੈ ਪੁੱਤ।
ਤੇ ਮੈਂ ਕਿਹਾ ਮਾਮੀ, ਨਾਲ ਵਾਲੇ ਪਿੰਡ ਦੀ ਗੱਲ ਦੱਸਦੀ ਆ ਸਾਡੇ ਦੀ, ਉਹੀ ਗੱਲ, ਤੁਸੀਂ ਤਾਂ ਹਜੇ ਇੱਥੇ ਪਿੰਡ 'ਚ ਆਪਾਂ ਨੂੰ ਘੱਟ ਪਤਾ ਲੱਗਦਾ।
ਹੂੰ। ਹੂੰ।
ਮੈਂ ਕਿਹਾ ਉਹ ਨਾ ਵੀ ਸਾ ਉਧਰ ਛੋਟੀ ਜਿਹੀ ਕੁੜੀ ਸੀ ਪੰਜ ਸਾਲ ਦੀ, ਵੀ ਰੋਜ਼ ਸਾਨੂੰ ਤਾਂ ਉੱਥੇ ਪਤਾ ਲੱਗਦਾ ਰਹਿੰਦਾ ਖਬਰਾਂ ਦਾ।
ਅੱਛਾ। ਹੂੰ।
ਪੰਜ ਸਾਲ ਦੀ ਕੁੜੀ ਘਰੇ ਇਕੱਲੀ ਸੀ, ਮਾਂ ਪਿਓ ਗਿਆ ਸੀ ਡਿਊਟੀ ਤੇ, ਤੇ ਘਰੇ ਚਾਚਾ ਸੀ।
ਹਾਂ।
ਹੁਣ ਆਪਾਂ ਨੂੰ ਹੁੰਦਾ ਹੀ ਹੈ ਚਾਚਿਆਂ ਤਾਇਆਂ ਤੇ ਕਿੰਨਾ ਭਰੋਸਾ ਹੁੰਦਾ।
ਅੱਛਾ। ਹਾਂ, ਉਹੀ ਤਾਂ ਗੱਲ ਹੈ, ਕੋਈ ਫਰਕ ਹੀ ਨਹੀਂ ਸੀ।
ਤੇ ਲੈ ਚਾਚੇ ਨੇ ਨਾ ਇੰਨਾ ਗਲਤ ਕੰਮ ਕਰਿਆ ਕੁੜੀ ਨਾਲ, ਬਾਅਦ ਚੋਂ ਗਲ ਘੁੱਟਤਾ।
ਲੈ ਲੈ ਦੱਸ।
ਐ ਨੀ ਸ਼ਰਮ ਮੰਨੀ ਵੀ ਭਤੀਜੀਆਂ 'ਚ ਤੇ ਧੀਆਂ 'ਚ ਕੀ ਫਰਕ ਹੈ।
ਤੇ ਧੀਆਂ 'ਚ ਕੀ ਫਰਕ ਹੁੰਦਾ ਹੈ?
ਅੱਛਾ, ਊਂ ਆਪਾਂ ਐਂ ਕਹਿ ਦਿੰਦੇ ਆ ਮਾਮੀ ਵੀ ਕੁੜੀਆਂ ਕਤਰੀਆਂ ਨਾ ਜਵਾਨ ਹੁੰਦੀਆਂ ਜਿਹੜੀਆਂ ਕੱਪੜਾ ਲੀੜਾ ਸੋਹਣਾ ਨਹੀਂ ਪਾਉਂਦੀਆਂ, ਵੀ ਨਿੱਕੇ ਨਿੱਕੇ ਕੱਪੜੇ ਪਾਉਂਦੀਆਂ, ਵੀ ਤਾਂ ਕਰਕੇ ਉਹਨਾਂ ਨਾਲ ਕੁਛ ਗਲਤ ਹੋ ਜਾਂਦਾ।
ਹਾਂ, ਨਿੱਕੇ ਨਿੱਕੇ ਗਲਤ ਹੋ ਜਾਂਦਾ ਹੈ।
ਮਾਮੀ, ਪੰਜ ਸਾਲ ਦੀ ਕੁੜੀ ਦਾ ਤਾਂ ਕੋਈ ਕਸੂਰ ਵੀ ਨਹੀਂ, ਉਹਦਾ ਆਪਾਂ ਕੀ ਕੱਪੜਾ ਲੀੜੇ ਦੀ ਗੱਲ ਕਰਾਂਗੇ ਤੇ ਕੀ ਉਹਦੀ ਆਪਾਂ ਐਂ ਕਹਾਂਗੇ ਵੀ ਖਬਣੀ ਉਹ ਆਪ ਗਲਤ ਹੋਊ।
ਕੀ ਕਸੂਰ ਸੀ ਮਹਾਰਾਜ? ਹੂੰ।
ਛੋਟੀ ਬੱਚੀ ਦਾ ਕੀ ਕਸੂਰ ਸੀ?
ਹਾਂ, ਇਹ ਤਾਂ ਹੈ। ਕੀ ਹੋਣਾ ਸੀ ਪੁੱਤ?
ਤੇ ਲੈ ਜਦੋਂ ਨੂੰ ਉਹ ਆਏ, ਆਪ ਘਰੋਂ ਭੱਜ ਗਿਆ ਚਾਚਾ।
ਹੂੰ। ਫੇਰ ਲੈ ਕੀ ਕਰ ਲੂ ਕੋਈ?
ਹੈ ਕੀ ਕਰ ਲੂ? ਤੇ ਛੱਡਿਆ ਤਾਂ ਐ ਵੀ ਰਖਵਾਲੀ ਵਾਸਤੇ ਐ, ਵੀ ਇਹਦਾ ਚਾਚਾ ਹੈ।
ਹੂੰ। ਅੱਗੇ ਆਪਾਂ ਛੱਡਦੇ ਸੀ। ਹਾਂ, ਪਹਿਲਾਂ
ਆਪਾਂ ਚਾਚੇ ਤਾਇਆਂ ਦੇ ਤੇ ਆਪਦਿਆਂ ਦੀ ਆਸ ਤੇ ਛੱਡ ਜਾਂਦੇ ਆ ਬੱਚੇ।
ਛੱਡ ਜਾਂਦੇ ਆ ਬੱਚੇ, ਛੱਡ ਜਾਂਦੇ ਸੀ।
ਪਹਿਲਾਂ ਆਪਾਂ ਗੁਆਂਢੀਆਂ ਦੇ ਵੀ ਬੱਚੇ ਛੱਡ ਜਾਂਦੇ ਸੀ, ਗੁਆਂਢੀ ਐ ਨਿਗਾਹ ਰੱਖਦੇ ਵੀ ਨਾ ਭਾਈ, ਜਿੰਨਾ ਚਿਰ ਇਹਦੇ ਮਾਂ ਪਿਓ ਘਰੇ ਆਉਂਦੇ ਨਹੀਂ, ਵੀ ਇਹ ਸਾਡੀ ਜ਼ਿੰਮੇਵਾਰੀ ਹੈ।
ਹੂੰ। ਹਾਂ, ਇਹੀ ਹੁੰਦਾ ਸੀ ਪਹਿਲਾਂ।
ਤੇ ਲੈ ਹੁਣ ਘਰੇ ਜਦੋਂ ਉਹੀ ਕਹਿੰਦੇ ਹੁੰਦੇ ਆ, ਖੇਤ ਨੂੰ ਬਾੜ ਹੀ ਖਾਣ ਲੱਗ ਜੇ ਮਾਮੀ, ਫੇਰ ਕਾਹ ਚ ਆਪਾਂ ਉਹ ਕਰਾਂਗੇ, ਕਸੂਰ ਕੀ ਕੱਢਾਂਗੇ?
ਬਾੜ ਖਾਣ ਲੱਗ ਗਈ।
ਤੇ ਲੈ ਦੱਸ ਕੀ ਕਰਨਗੇ ਮਾਂ ਪਿਓ?
ਪੁੱਤ ਟਾਈਮ ਮਾੜਾ ਆ ਗਿਆ, ਟਾਈਮ ਮਾੜਾ ਆ ਗਿਆ ਬਹੁਤ ਜ਼ਿਆਦੇ।
ਬਾਹਲਾ ਮਾੜਾ ਟਾਈਮ ਹੈ
ਹੂੰ।
ਇਹ ਉਹ ਗੱਲ ਹੋ ਗਈ ਭੈਣ ਜੀ, ਆਪਣੇ ਟਾਈਮ ਤੇ ਗੱਲਾਂ ਸੁਣਦੇ ਸੀ ਵੀ ਬਾਬੇ ਗੁਰੂ ਨਾਨਕ ਦੇ ਬਚਨ ਸੀ ਇਹ ਬਾਰਾਂ
ਮਾਮੀ।
ਹਾਂ,
ਸਾਲ ਦੀ ਨਾਨੀ ਕਹਾ। ਹੁਣ ਆਪਾਂ ਅੱਗੇ ਆਪਣੇ ਵੇਲੇ ਵੀਹ ਵੀਹ ਪੱਚੀ ਪੱਚੀ ਸਾਲ ਦੀਆਂ ਹੋ ਜਾਂਦੀਆਂ ਸੀ, ਹੁਣ ਪੰਦਰਾਂ ਪੰਦਰਾਂ ਸਾਲ ਦੀਆਂ ਨੂੰ ਵਿਆਹੀ ਜਾਂਦੇ ਆ।
ਪੱਚੀ ਪੱਚੀ ਸਾਲ ਦੀਆਂ ਹੋ ਜਾਂਦੀਆਂ ਸੀ। ਵਿਆਹੀ ਜਾਂਦੇ ਆ ਟਾਈਮ ਤੋਂ ਮਾੜੇ ਦੇਖ ਕੇ।
ਨਹੀਂ ਵਿਆਹੁੰਦੇ ਮਾਮੀ ਕੁੜੀਆਂ ਊਂ ਉਹ ਗਲਤੀ ਕਰ ਲੈਂਦੀਆਂ, ਮੂੜ ਮੱਤ ਹੁੰਦੀ ਐ ਵੀ ਮਾਂ ਪਿਓ ਨੂੰ ਬਿਨਾਂ ਦੱਸੇ ਉਹ ਕਰਾ ਲੈਂਦੀਆਂ ਭਾਈ, ਫਿਰ ਉਹ ਕੀ ਕਰਿਆ ਜਾਵੇ?
ਹੂੰ, ਮੋੜ ਮੱਤ ਹੁੰਦੀ ਆ। ਕਰਾ ਲੈਂਦੀਆਂ, ਇਹ ਤਾਂ ਹੈਗਾ ਹੀ ਆ।
ਨਾ ਮਾਂ ਪਿਓ ਨੂੰ ਪਤਾ ਲੱਗਦਾ, ਬੱਚਿਆਂ ਦੀ ਮੂੜ ਮੱਤ ਹੁੰਦੀ ਐ, ਸਮਝ ਹੁੰਦੀ ਨਹੀਂ ਵੀ ਆਹ ਸਾਡੇ ਲਈ ਗਲਤ ਹੈ ਕਿ ਸਹੀ ਹੈ, ਐਂ ਪਤਾ ਨਹੀਂ ਹੁੰਦਾ।
ਹੁੰਦੀ ਨੀ। ਸਹੀ ਹੈ।
ਉਹ ਮਗਰੋਂ ਪਤਾ ਲੱਗਦਾ ਉਮਰ ਦੇ ਹਿਸਾਬ ਨਾਲ ਵੀ ਇਹ ਤਾਂ ਸਾਥੋਂ ਗਲਤ ਹੋ ਗਿਆ।
ਹੂੰ। ਆਈ ਹੈ ਹੁਣ। ਹੂੰ, ਇਹੀ ਗੱਲ ਆਈ ਆ ਹੁਣ ਸਾਡੇ ਇੱਥੇ ਨਾਲਲੇ ਪਿੰਡ ਤੇ ਲੱਕੀ ਗੱਲ ਹੋਈ ਹੈ, ਭੈਣ ਭਰਾ ਨੇ ਵਿਆਹ ਕਰਾ ਲਿਆ ਬਾਹਰ ਜਾਣ ਦੇ ਮਾਰੇ ਨੇ, ਲੈ ਦੇਖੋ ਲਾਲਚ।
ਹਾਂਜੀ।
ਹਾਂ, ਰਿਸ਼ਤਾ ਵੀ ਨਹੀਂ
ਹਾਂ, ਲੈ ਦੱਸ
ਹਾਂ, ਰਿਸ਼ਤਾ ਵੀ ਨੀ
ਦੇਖਿਆ, ਦੇਖ ਲਓ
ਮਾਮੀ
ਦੇਖਿਆ।
ਭੈਣ ਜੀ ਵੀ ਰਿਸ਼ਤਾ ਕੀ ਹੈ।
ਹੂੰ, ਇਹਦੂ ਵੱਡੀ ਗੱਲ ਕੀ ਹੋਊਗੀ?
ਹੈਂ, ਉਹੀ ਗੱਲ ਦੇਖਣ ਵਾਲਾ ਵਿੱਚ ਮਾਂ ਪਿਓ ਨੂੰ ਫੜੂਗਾ ਵੀ ਇਹਨਾਂ ਨੂੰ ਨਹੀਂ ਪਤਾ ਸੀ।
ਹਾਂ ਮਾ ਇਹਨਾਂ ਨੂੰ ਨੀ ਪਤਾ ਨਹੀਂ ਸੀ ਕੀ ਲਾਲਚ ਹੈ।
ਲੈ ਵੀ ਬਾਹਰ ਦਾ ਏਡਾ ਕੀ ਲਾਲਚ ਹੈ। ਉਹ ਮੁੰਡੇ ਤਾਂ ਮਾਮੀ ਹੁੰਦੀ ਨਹੀਂ ਹੋਣੀ ਆਈਲੈਟਸ ਕਲੀਅਰ।
ਹਾਂ,
ਉਹਨੇ ਆਖਿਆ ਵੀ ਚੱਲ ਕਾਗਜ਼ ਪੱਤਰਾਂ 'ਚ ਭੈਣ ਭਰਾਵਾਂ ਦਾ ਵਿਆਹ ਦਿਖਾ ਦਿੰਨੇ ਆ, ਤੇ ਐਂ ਨਹੀਂ ਦੇਖਿਆ ਵੀ ਸਾਡਾ ਰਿਸ਼ਤਾ ਕੀ ਹੈ।
ਵਿਆਹ ਦਿਖਾ ਦਿੰਦੇ ਆ। ਰਿਸ਼ਤਾ ਕੀ ਹੈ, ਰਿਸ਼ਤੇ ਖਰਾਬ ਹੋਏ ਪਏ ਆ।
ਐਂ ਰਿਸ਼ਤੇ ਖਰਾਬ ਹੁੰਦੇ ਨੇ, ਇਹ ਤਾਂ ਵੀ ਨੇ ਮਾਮੀ।
ਹਾਂ, ਹੋਏ ਪਏ ਆ ਪੁੱਤ ਹੁਣ ਜਮਾ।
ਬਾਹਲਾ ਕਲਯੁੱਗ ਆ ਮਾਮੀ, ਕੀ ਆਪਾਂ ਕਹਾਂਗੇ?
ਹੂੰ, ਬਾਹਲਾ।
ਲੈ ਦੱਸ ਵੀ ਜਦੋਂ ਭੈਣ ਭਰਾ ਨੇ ਨਾ ਆਪਦਾ ਰਿਸ਼ਤਾ ਸਮਝਿਆ, ਆਪਾਂ ਕੀ ਚਾਚੇ ਤਾਏ ਦੀਆਂ ਗੱਲਾਂ ਕਰਾਂਗੇ?
ਹਾਂ, ਸਮਝਿਆ ਤੇ ਉਹੀ ਤਾਂ ਹੈ।
ਭੈਣ ਭਰਾ ਨਾਲੋਂ ਪਵਿੱਤਰ ਰਿਸ਼ਤਾ ਕਿਸੇ ਦਾ ਹੁੰਦਾ ਹੀ ਨਹੀਂ।
ਹੁੰਦਾ ਨੀ।
ਪਰ ਕਰੀਏ ਕੀ ਹੁਣ, ਬਸ ਐਂ ਹੈ।
ਅੱਗੇ ਅਗਲਾ ਦੂਰੋਂ ਦੇਖ ਕੇ ਡਰਦਾ ਵੀ ਚਾਚਾ ਤਾਇਆ ਆਉਂਦਾ ਹੈਗਾ।
ਹਾਂ, ਅੱਗੇ ਤਾਂ ਮਾਮੀ ਬਾਹਲਾ ਡਰ ਲੱਗਦਾ, ਐਂ ਲੱਗਦਾ ਵੀ ਸਿਰ ਤੋਂ ਚੁੰਨੀ ਨਹੀਂ ਲਾਉਂਦੇ, ਵੀ ਜੇ ਸਾਡਾ ਕੋਈ ਗੁਆਂਢੀ ਵੀ ਆ ਉਹ ਸਾਡੇ ਘਰੇ ਜਾ ਕੇ ਦੱਸ ਦੂਗਾ ਵੀ ਕੁੜੀਆਂ ਦੇ ਸਿਰ ਤੇ ਚੁੰਨੀ ਨਹੀਂ ਲਈ ਸੀ।
ਹੂੰ। ਚੁੰਨੀ ਨੀ ਲਾਉਂਦੇ। ਹਾਂ, ਚੁੰਨੀ ਨੀ ਹੈਗੀ।
ਅੱਛਾ ਭਾਈ, ਟਾਈਮ ਚੰਗੇ ਸੀ, ਅਗਲਾ ਵੀ ਟੋਕ ਦਿੰਦਾ ਸੀ ਵੀ ਕੁੜੀਓ ਆਏ ਨੰਗੇ ਸਿਰ ਫਿਰਦੀਆਂ। ਹੁਣ ਤਾਂ ਮਾਮੀ ਆਪਾਂ ਕਿਸੇ ਨੂੰ ਕਹਿਣ ਜੋਗਰੇ ਨਹੀਂ।
ਹਾਂ, ਇਹ ਤਾਂ ਨਾ ਨਾ ਪੁੱਤ, ਹੁਣ ਕੋਈ ਕਹਾਉਂਦਾ ਹੀ ਨਹੀਂ।
ਹੁਣ ਕਹਾਉਂਦਾ ਨਹੀਂ। ਅੱਛਾ, ਜੇ ਮਾੜਾ ਜਿਹਾ ਕੋਈ ਕਹਿ ਦੇ, ਅਗਲਾ ਸੌ ਸੁਣਾਉਂਦਾ ਵੀ ਤੁਸੀਂ ਕੌਣ ਹੁੰਦੇ ਹੋ ਕਹਿਣ ਵਾਲੇ।
ਹੂੰ। ਹਾਂ, ਹਾਂ, ਕਹਿਣ ਵਾਲੇ।
ਮਾਂ ਪਿਓ ਤੋਂ ਨਹੀਂ ਕਹਾਉਂਦਾ।
ਅੱਗੇ ਤਾਂ ਭੈਣ ਜੀ ਅਗਲਾ ਐਂ ਕਹਿ ਦਿੰਦਾ ਵੀ ਪਿੰਡ ਦੀ ਧੀ ਨੂੰ ਸਭ ਦੀ ਸਾਂਝੀ ਹੁੰਦੀ ਐ।
ਸਾਂਝੀ, ਹਾਂ, ਇਹ ਤਾਂ ਹੈਗਾ ਭੈਣ ਜੀ।
ਆ ਬੱਸਾਂ 'ਚ ਬਹਿੰਦੇ ਆਪਾਂ ਸੀਟਾਂ ਛੱਡ ਦਿੰਦੇ, ਟਿਕਟ ਕਟਾਉਂਦੇ ਵੀ ਤੂੰ ਫਲਾਨੇ ਦੀ ਭੈਣ ਐ, ਮੇਰੀ ਵੀ ਭੈਣ ਐ।
ਛੱਡ ਦਿੰਦੇ, ਹਾਂ ਹਾਂ, ਮੇਰੀ ਵੀ ਹੈ।
ਹੁਣ ਤਾਂ ਖੜੀਆਂ ਰਹਿਣਗੀਆਂ ਕੁੜੀਆਂ ਤੇ ਬੰਦੇ ਬੈਠੇ ਰਹਿਣਗੇ, ਐਂ ਨੀ ਕਹਿੰਦੇ ਵੀ ਪੁੱਤ ਸੀਟ ਤੇ ਬਹਿ ਜਾ।
ਨਾ ਨਾ ਨਾ, ਹੁਣ ਨੀ ਕੋਈ ਝਾਕਦਾ। ਨਾ ਹੁਣ ਅੱਗੇ ਵਾਲਾ ਟਾਈਮ ਕਿੱਥੇ ਹੈ, ਜਾ ਖਤਮ ਹੋ ਗਈ।
ਹੁਣ ਐਡੇ ਮਾੜੇ ਟਾਈਮ। ਹਾਂਜੀ,
ਤਾਂ ਹੀ ਤਾਂ ਹੁਣ ਮਾਹੌਲ ਕਿੰਨਾ ਗੰਦਾ ਹੋ ਗਿਆ।
ਉਹੀ ਤਾਂ ਗੱਲ ਹੈ ਭੈਣ ਜੀ।
ਹੂੰ।
ਬਸ ਆਈ ਆ ਮਾਮੀ, ਹਾਂ ਹੀ ਡਰ ਲੱਗਦਾ। ਹੋਰ ਧੀਆਂ ਜੰਮਣ ਤੋਂ ਕਿਹੜਾ ਕੋਈ ਊਂ ਡਰਦਾ ਹੈ?
ਅੱਛਾ, ਉਹੀ ਤਾਂ ਗੱਲ ਹੈ।
ਸੁੱਤੀਆਂ ਉੱਠ ਕੇ ਤਾਂ ਨਹੀਂ ਧੀਆਂ ਖਾਂਦੀਆਂ।
ਨਹੀਂ ਖਾਂਦੀਆਂ।
ਬਸ ਐਂ ਡਰ ਲੱਗਦਾ ਜਦੋਂ ਕੁਛ ਇਹੋ ਜਿਹਾ ਗਲਤ ਹੋ ਜਾਂਦਾ।
ਇਹ ਨਾ ਤਾਂ ਹੁਣ ਧੀਆਂ ਨੂੰ ਘਰੇ ਬਿਠਾ ਸਕਦੇ ਹੈਗੇ ਜਸ਼ਨ ਪੁੱਤ ਹੈ, ਤੇ ਨਾ ਹੀ ਹੁਣ ਪੜ੍ਹਾਈ ਬਿਨਾਂ ਸਰਦਾ ਹੈਗਾ।
ਹਾਂਜੀ ਹਾਂਜੀ।
ਸਰਦਾ ਨੀ ਮਾਮੀ, ਪਹਿਲਾਂ ਤਾਂ ਰਿਸ਼ਤਾ ਹੋ ਜਾਂਦਾ ਸੀ ਅਨਪੜ੍ਹ ਕੁੜੀਆਂ ਦਾ, ਹੁਣ ਤਾਂ ਕੋਈ ਰਿਸ਼ਤਾ ਨਹੀਂ ਲੈਂਦਾ।
ਹਾਂ, ਨਹੀਂ ਲੈਂਦਾ।
ਪਹਿਲਾਂ ਇਹ ਪੁੱਛਦੇ ਪੜ੍ਹੀ ਕਿੰਨੀ ਕੁ ਹੈ।
ਹਾਂ, ਹੁਣ ਤਾਂ ਮਾੜੀ ਮੋਟੀ ਵੀ ਨਹੀਂ ਲੈਂਦੇ ਪੜ੍ਹੀ, ਹੁਣ ਤਾਂ ਸਿਰੇ ਤੇ ਜਾ ਕੇ ਖੜਦੇ ਆ।
ਹਾਂ, ਨਾ ਨਾ ਮਾਮੀ, ਹੁਣ ਤਾਂ ਪਲੱਸ ਟੂ ਨੂੰ ਤਾਂ ਕੋਈ ਵਿਦਦਾ ਨਹੀਂ।
ਵੇਦਾ ਹੀ ਨੀਗਾ।
ਅਗਲਾ ਕਹਿ ਦਿੰਦਾ ਵੀ ਪਲੱਸ ਟੂ ਤਾਂ ਦਸਵੀਂ ਵਰਗੀ ਹੋ ਗਈ।
ਦਸਵੀਂ ਵਰਗੀ ਹੋ ਗਈ।
ਬਾਕੀ ਐਂ ਵੀ ਲਾਲਚ ਹੋ ਜਾਂਦਾ ਮਾਮੀ ਵੀ ਜੇ ਧੀ ਧਿਆਣੀ ਪੜ੍ਹੀ ਹੋਊਗੀ, ਆਪਾਂ ਨੂੰ ਵੀ ਹੁੰਦਾ ਕੋਈ ਚੰਗਾ ਟਿਕਾਣਾ ਮਿਲ ਜੂ, ਤੇ ਅਗਲੇ ਨੂੰ ਐ ਹੁੰਦਾ ਵੀ ਜੇ ਵੱਧ ਪੜ੍ਹੀ ਹੋਈ ਤਾਂ ਕਿਸੇ ਪਾਸੇ ਅੜਕ ਜੂਗੀ।
ਹੂੰ। ਹਾਂ, ਮਿਲ ਜੂਗਾ। ਹਾਂ, ਅੜਕ ਜੂਗੀ, ਨਹੀਂ ਤਾਂ
ਹੈਂ, ਖਰਚੇ ਇੰਨੇ ਨੇ ਵੀ ਜੇ ਇਕੱਲਾ ਬੰਦਾ ਕਮਾਈ ਕਰੂਗਾ, ਉਹਦੇ ਨਾਲ ਮਾਮੀ ਵੇਲੇ ਪੂਰੇ ਨਹੀਂ ਹੁੰਦੇ।
ਨਹੀਂ ਬਣਦਾ ਕੁਛ ਪੁੱਤ, ਨਹੀਂ ਬਣਦਾ। ਇਹ ਤਾਂ ਸਾਰੇ ਭੱਜੀ ਬਣਦਾ ਸਭ ਕੁਛ ਹੈ।
ਹਾਂ, ਤੇ ਜੇ ਪੜ੍ਹੀ ਲਿਖਿਆ ਹੋਊ ਧੀ ਪੁੱਤ, ਦੋਨੇ ਜੀ ਉਹੀ ਗੱਲ ਕਹਿੰਦੇ, ਦੋਨੇ ਕਮਾਵਾਂਗੇ ਤੇ ਖਾਵਾਂਗੇ, ਐਂ ਹੋ ਜਾਂਦਾ।
ਹੂੰ। ਖਾਵਾਂਗੇ, ਆਹੀ ਤਾਂ ਟਾਈਮ ਐਂ ਹੁੰਦਾ ਪੁੱਤ ਹੁਣ।
ਹਾਂਜੀ।
ਟਾਈਮ ਆਣ ਉਹੀ ਗੱਲ ਆ, ਘੱਟ ਪੜਿਆ ਨੂੰ ਤਾਂ ਕੋਈ ਲੈਂਦਾ ਵੀ ਨਹੀਂ।
ਨਾ ਨਾ ਮਾਮੀ, ਉਹ ਤਾਂ ਗੱਲਾਂ ਗਈਆਂ ਹੁਣ,
ਮੰਮੀ,
ਗਈਆਂ ਹੁਣ।
ਬਾਲਾ ਔਖਾ ਹੈ।
ਰੋਟੀ ਤਿਆਰ ਆ ਜੀ, ਲਿਆਵਾਂ?
ਲਿਆ ਪੁੱਤ ਫੇਰ ਰੋਟੀ।
ਹਾਂ ਚਲੋ ਮਾਮੀ, ਪਹਿਲਾਂ ਰੋਟੀ ਖਾ ਲੈਨੇ ਆ, ਹਨਾ?
ਹਾਂ, ਆ ਜਾ ਪੁੱਤ, ਰੋਟੀ ਖਾ ਲਈਏ, ਖਾ ਲਈਏ, ਖਾ ਲਈਏ।
ਠੀਕ ਹੈ ਜੀ, ਠੀਕ ਹੈ। ਚੱਲ ਹੱਥ ਧੋ ਆਵਾਂਗੇ ਮੰਮੀ।
ਹਾਂ,
ਵਿਆਹ ਕੁੜੀ ਬੱਠਲ ਦੇ ਨਵੇਂ ਚੱਲ ਪਏ ਬਣਾਉਣੀ ਆ ਹੱਥ। ਕੁੜੇ ਪੁੱਤ ਜਸ਼ਨ, ਨਲਕਾ ਕਿਵੇਂ ਗੇੜੀ ਦਾ?
ਆਏ ਚੱਡੇ ਦਊਗਾ ਮੰਮੀ।
ਇਹ ਤਾਂ ਹੁਣ ਚੱਲਿਆ ਨਵਾਂ ਰਿਵਾਜ।
ਆ ਕੀ ਹੁੰਦਾ ਬੱਠਲ ਜਾ?
ਇਹ ਅੱਗੇ
ਇਹ ਬਾਸ਼ ਵੇਸ਼ ਨਾ ਮੰਮੀ, ਬੱਠਲ ਨਹੀਂ, ਹੱਥ ਧੋ ਲੋ।
ਆਪਣੇ ਵੇਲੇ ਬੱਠਲ ਹੁੰਦੇ ਸੀ।
ਅੱਗੇ ਆਏ ਹੁੰਦਾ ਸੀ ਮੰਮੀ,
ਅੱਛਾ, ਲੈ ਭੈਣੇ, ਨਵੀਆਂ ਚੀਜ਼ਾਂ ਚੱਲ ਪਈਆਂ ਭੈਣ ਜੀ, ਆਪਾਂ ਨੂੰ ਹੀ ਨਹੀਂ, ਆਪਾਂ ਤਾਂ ਗੋਹੇ ਵਾਲੇ ਬੱਠਲ ਹੀ ਯਾਦ ਨੇ।
ਹੂੰ, ਆਪਾਂ ਨੂੰ ਨਹੀਂ ਪਤਾ। ਹਾਂ, ਸਹੀ ਗੱਲ ਹੈ, ਉਹਦੇ 'ਚ ਹੱਥ ਘਚੋਲ ਲੈਂਦੀਆਂ ਸੀਗੀਆਂ।
ਹਾਂ ਵੀ ਇਹੀ ਆ, ਨਾਲੇ ਬੱਠਲ ਧੋਤਾ ਜਾਊ, ਨਾਲੇ ਹੱਥ ਧੋਤੇ ਜਾਣਗੇ।
ਹਾਂ। ਹੂੰ, ਸਹੀ ਗੱਲ ਹੈ, ਇਹ ਤਾਂ ਹੈਗੀ ਹੈ।
ਤਾਂਹੀਓ ਤਾਂ ਮੰਮੀ ਨੂੰ ਬੱਠਲ ਲੱਗਦਾ ਹੈ।
ਹੂੰ।
ਮੇਰੇ ਭਾਰੀ ਤਾਂ ਬੱਠਲ ਹੀ ਹੈ, ਜਦੋਂ ਪਤਾ ਨਹੀਂ ਭਾਈ।
ਹਾਂ, ਇਹ ਤਾਂ ਪਤਾ ਨਹੀਂ।
ਮੰਮੀ, ਦਿਨੋਂ ਦਿਨ ਨਵਾਂ ਨਵਾਂ ਰਿਵਾਜ ਚੱਲਦਾ ਹੈ।
ਨਵਾਂ ਨਵਾਂ ਹਰੇਕ ਚੀਜ਼।
ਉਹੀ ਗੱਲ ਫਿਰ ਕਿਹੜਾ ਪਤਾ ਲੱਗਦਾਗਾ ਵੀ ਆਹ ਕੀ ਹੈ।
ਹੂੰ, ਇਹ ਤਾਂ ਹੈ। ਉਹ ਖਰਚੇ ਵਧੀ ਜਾਂਦੇ ਐ।
ਉਹ ਤਾਂ ਐਂ ਜੀ ਕਰਦਾ ਵੀ ਜਦੋਂ ਦੀ ਉਰੇ ਬਹਿ ਜਾਈਏ, ਹਨਾ?
ਹਾਂ ਹਾਂ, ਬਾਹਰੋਂ
ਕਿੰਨਾ ਵਧੀਆ, ਬਾਹਰੋਂ ਵੀ ਖੁੱਲੀ ਖੁੱਲੀ ਹਵਾ ਆਉਂਦੀ ਹੈ।
ਜਸ਼ਨ, ਘਰ ਕਿੰਨਾ ਸੋਹਣਾ ਬਣਿਆ ਪੁੱਤ ਹਨਾ?
ਹੋਰ ਮੈਂ ਤਾਂ ਹੂੰ ਮੈਂ
ਹਾਂ, ਬਾਹਲਾ ਸੋਹਣਾ ਮੰਮੀ।
ਮੈਂ ਤਾਂ ਦੇਖ ਕੇ ਮਨ ਖੁਸ਼ ਹੋ ਗਿਆ।
ਮੈਂ ਤਾਂ ਬਾਹਰ
ਹਾਂ, ਮਨ ਖੁਸ਼ ਹੋ ਗਿਆ।
ਹਾਂ ਹਾਂ ਪੁੱਤ, ਆਹ ਖੱਬਲ ਜਿਹਾ ਘਰੇ ਵੀ ਲਾਉਣ ਲੱਗੇ, ਖੇਤਾਂ 'ਚ ਨਹੀਂ ਹੁੰਦਾ।
ਮੰਮੀ, ਇਹ ਤਾਂ ਅੰਗਰੇਜ਼ੀ ਘਾਹ ਹੁੰਦਾ ਹੈ।
ਮੈਂ ਆਖਿਆ ਕਿਤੇ ਖੇਤੋਂ ਲਿਆ ਕੇ ਤੇਰੇ ਮਾਮੇ ਕਹਿਣੀ ਖੱਬਲ ਲਾਤਾ।
ਨਾ, ਥੋੜਾ ਜਿਹਾ ਆਪਾਂ ਵੀ ਲੈ ਜਾਂਗੇ, ਆਪਾਂ ਵੀ ਲਾ ਲਾਂਗੇ ਜਾ ਕੇ।
ਆ ਨਾਲੇ ਇੱਟਾਂ ਰੋੜੇ ਜੇ ਵੀ ਤੇਰੇ ਪਏ ਨੇ।
ਹਾਂ, ਨਾ ਮੰਮੀ, ਇਹ ਤਾਂ ਸ਼ੋਅ ਵਾਸਤੇ ਹੁੰਦਾ ਹੈ। ਇਹ ਹਜੇ ਛੋਟਾ, ਜਦੋਂ ਇਹ ਵੱਡਾ ਹੋ ਗਿਆ ਬਾਹਲਾ ਸੋਹਣਾ ਲੱਗੂ।
ਅੱਛਾ, ਇਹ ਐਂ ਹੁੰਦਾ ਹੈ।
ਹਾਂ, ਇਹ ਉਹ ਖੱਬਲ ਨਹੀਂ ਜਿਹੜਾ ਤੁਸੀਂ ਸਮਝਦੇ, ਆਪਣੇ ਆਪ ਹੋ ਜਾਂਦਾ।
ਮੈਂ ਤਾਂ ਆਖਿਆ ਕਿਤੇ ਖੇਤਾਂ ਚੋਂ ਲਿਆ ਕੇ ਤੇਰੇ ਮਾਮੇ ਨੇ ਲਾਤਾ ਇੱਥੇ।
ਨਾ ਨਾ, ਇਹ ਖੇਤਾਂ ਵਾਲਾ ਨਹੀਂ ਮੰਮੀ।
ਅੱਛਾ,
ਹੂੰ, ਆ ਜਾ ਮੰਮੀ।
ਇੱਥੇ ਬਹਿ ਜੀ ਪੁੱਤ।
ਹਾਂ, ਉਰੀ ਬਹਿ ਜਾਂਦੇ ਮੰਮੀ।
ਜਸ਼ਨ।
ਹਾਂਜੀ ਮੰਮੀ।
ਤੇਰੇ ਨਾਨਕੀ ਚੋਰੀਆਂ ਚੋਰੀਆਂ ਵਾਲੀਆਂ ਹੁੰਦੀਆਂ ਪੁੱਤ?
ਨਾ ਮੰਮੀ, ਇੱਥੇ ਤਾਂ ਚੋਰੀਆਂ ਹੁੰਦੀਆਂ ਨਹੀਂ।
ਮੈਨੂੰ ਤਾਂ ਲੱਗਦਾ ਪੁੱਤ, ਆਹ ਦੇਖ ਤੇਰੇ ਮਾਮੇ ਕਹਿੰਦੇ ਇਹਦੇ ਚ ਕੰਚ ਸਾਂਭ ਕੇ ਰੱਖਿਆ ਪਿਆ।
ਕੰਚ ਨਹੀਂ ਸਾਹਮਣੇ ਮੰਮੀ, ਇਹ ਤਾਂ ਦੇਖੋ ਤੁਸੀਂ, ਇਹ ਤਾਂ ਐਂ ਹੀ ਰਿਵਾਜ ਚੱਲ ਪਿਆ ਹੁਣ, ਟੇਬਲਾਂ ਦੇ ਵਿੱਚ ਸੋਹਣਾ ਲੱਗਣ ਵਾਸਤੇ ਪਾਇਆ ਹੈ।
ਹਾਂ। ਉਹ ਮੈਂ ਤਾਂ ਆਖਿਆ। ਅੱਛਾ, ਲਾਈਨਾਂ ਤਾਂ ਮੈਨੂੰ ਪੁੱਤ ਪਤਾ ਨਹੀਂ ਹੈਗਾ, ਮੈਂ ਆਖਿਆ ਕਿਤੇ ਵੀ ਚੋਰੀਆਂ ਹੁੰਦੀਆਂ, ਤੇਰੇ ਮਾਮੇ ਕਹਿੰਦੇ ਇਹਦੇ ਵਿੱਚ ਡੱਬੇ ਜਿਹੇ ਚ ਕੰਚ ਪਾ ਕੇ ਰੱਖਤਾ।
ਨਾ ਨਾ ਮੰਮੀ, ਇਹ ਤਾਂ ਸੋਹਣਾ ਲੱਗਣ ਵਾਸਤੇ ਐਂ ਆਉਂਦੇ ਅੱਜ ਕੱਲ ਟੇਬਲ। ਰੋਟੀ ਖਾ ਕੇ ਛੇਤੀ ਚੱਲੀਏ, ਟਾਈਮ ਮਾੜਾ ਹੈ, ਫਿਰ ਔਖਾ ਹੋ ਜੂ। ਕਈ ਵਾਰੀ ਕੋਈ ਸਾਧਨ ਖਰਾਬ ਹੋ ਜੇ ਕਰ ਜੇ, ਫੇਰ ਕੀ ਕਰਾਂਗੇ?
ਚੱਲ ਠੀਕ ਹੈ ਪੁੱਤ, ਫਿਰ ਬਾਹਲੇ ਨੇਰੇ ਨਹੀਂ ਤੁਰਦੇ ਹੁੰਦੇ ਘਰੇ, ਮੈਨੂੰ ਮੁੰਡਾ ਲੜੂਗਾ ਵੀ ਮਾਂ ਤੂੰ ਸਿਆਣੀ ਬਿਆਣੀ ਗਈ ਸੀ ਨਾਲ ਤੇ ਅੱਧੀ ਰਾਤ ਕਰਿਆ ਨੀ, ਮੈਨੂੰ ਵੀ ਝਿੜਕੂਗਾ।
ਹੂੰ ਹੂੰ ਨਾ ਕੋਈ ਨਾ, ਬਸ ਆਪਾਂ ਰੋਟੀ ਖਾ ਕੇ ਉਹਦੇ ਚੱਲ ਪਾਂਗੇ।
ਤੇਰਾ ਤਾਂ ਪੁੱਤ ਤੇਰੇ ਨਾਨਕਿਆਂ ਦੇ ਘਰੇ ਆ ਕੇ ਜੀ ਲੱਗ ਗਿਆ।
ਜੀ ਤਾਂ ਲੱਗ ਗਿਆ ਮੰਮੀ, ਮੇਰੇ ਤਾਂ ਇੰਝ ਹੀ ਕਰਦਾ ਵੀ ਆਪਾਂ ਰਹਿ ਪੈਂਦੇ।
ਮਨ ਖੁਸ਼ ਤਾਂ ਮੇਰਾ ਵੀ ਹੋ ਗਿਆ ਘਰ ਦੇਖ ਕੇ, ਕਿੱਡਾ ਚੰਗਾ ਪਰਿਵਾਰ ਹੈ ਤੇਰੇ ਨਾਨਕਿਆਂ ਦਾ, ਹਨਾ?
ਹਾਂ, ਬਾਹਲੇ ਚੰਗੇ ਨੇ ਮੰਮੀ।
ਤੇ
ਉਹੀ ਗੱਲ, ਵਰਤੇ ਤੋਂ ਪਤਾ ਲੱਗਦਾ, ਊਂ ਕੀ ਪਤਾ ਲੱਗਦਾ ਆਪਾਂ ਨੂੰ, ਵਰਤੇ ਤੋਂ ਪਤਾ ਲੱਗਦਾ ਹੁੰਦਾ। ਆ ਲੋ, ਫਿਰ ਆਪਾਂ ਛੇਤੀ ਛੇਤੀ ਰੋਟੀ ਖਾ ਲਈਏ। ਆ ਜਾਓ ਮੰਮੀ। ਆ ਬੈਠਿਆ ਮਾਮੀ ਤਾਂ ਵਿਚਾਰੀ। ਮਾਮੀ ਨਮਸਤੇ, ਠੀਕ ਹੋ?
ਹਾਂ ਠੀਕ ਹੈ ਪੁੱਤ, ਠੀਕ ਹੈ, ਤੂੰ ਦੱਸ।
ਹਾਂਜੀ ਵਧੀਆ ਵਧੀਆ।
ਜਵਾਕ ਠੀਕ ਹੈ?
ਹਾਂਜੀ ਬੱਚੇ ਵਧੀਆ, ਆਪਣੇ ਦੱਸੋ?
ਨਮਸਤੇ ਭੈਣ ਜੀ।
ਨਮਸਤੇ ਭੈਣ ਜੀ, ਹੋਰ ਭੈਣ ਜੀ ਠੀਕ ਠਾਕ ਹੈ?
ਤੁਸੀਂ ਦੱਸੋ ਭੈਣ ਜੀ, ਠੀਕ ਹੈ?
ਰਮਣੇ ਮੇਰੇ ਠੀਕ ਠਾਕ ਹੈ? ਵਧੀਆ।
ਸਾਰੇ ਵਧੀਆ। ਆ ਭੈਣ ਜੀ ਕੀ ਹੋ ਗਿਆ?
ਭੈਣ ਜੀ ਹੁਣ ਕੋਲੇ ਬੈਠੀ ਹੈ ਤੁਹਾਡੀ ਦੋਹਤੀ, ਗੁੱਸਾ ਕਰੂ, ਇਹ ਤਾਂ ਨਿਆਣੀ ਹੈ, ਮਾੜਾ ਮੋਟਾ ਤੁਸੀਂ ਸਮਝਾ ਦਿਆ ਕਰੋ। ਆਪ ਤਾਂ ਤੁਰਤ ਪੈਰ ਸੂਟ ਸਮਾ ਕੇ ਲਿਆਈ ਹੈ ਤੇ ਆਹ ਬੁੜੀ ਦਾ ਜਲੂਸ ਕੱਢਤਾ।
ਮਾੜੀ ਗੱਲ ਆ ਭਾਈ ਤੇਰੀ।
ਕੋਈ ਨਾ ਮੰਮੀ, ਇਹ ਪਤਾ ਨਹੀਂ ਲੱਗਦਾ, ਅੱਜ ਕੱਲ੍ਹ ਤਾਂ ਰਿਵਾਜ ਹੀ ਆ, ਅਗਲਾ ਕਹਿ ਦੂਗਾ ਵੀ ਪਲਾਜੋ ਵਾਂਗੂ ਬਣਾ ਰੱਖਿਆ। ਕੋਈ ਨਾ, ਕੁਛ ਨਹੀਂ ਹੁੰਦਾ।
ਨਾ ਪੁੱਤ, ਵਧੀਆ ਸੂਟ ਸਮਾ ਕੇ ਪਾ ਕੇ ਲਿਆਇਆ ਕਰ ਉਹਦੇ।
ਭੈਣ ਜੀ ਬਾਥਰੂਮ ਜਾਣਾ ਸੀ ਮੈਂ।
ਜਾ- ਜਾਇਓ ਭੈਣ ਜੀ ਇੱਧਰ।
ਠੀਕ ਹੈ ਜੀ, ਆ ਜਾ ਚੱਲੀ, ਆ ਜਾ ਪੁੱਤ, ਮੈਨੂੰ ਲੈ ਕੇ ਚੱਲ।
ਜਾਇਓ ਜਾਇਓ, ਨਾਲ ਵਗ ਜਾ ਪੁੱਤ।
ਕਿੱਥੇ ਹੈ ਪੁੱਤ?
ਇੱਧਰ ਆ।
ਮੰਮੀ, ਮੰਮੀ ਕਿੱਧਰ ਗਏ?
ਬਾਥਰੂਮ ਗਏ ਪੁੱਤ।
ਬਾਥਰੂਮ ਵਗ ਗਏ? ਉਹ ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਭਾਬੀ ਨੇ ਚਾਹ ਪਾਣੀ ਤਿਆਰ ਕਰ ਰੱਖਿਆ, ਵੀ ਅੰਦਰ ਹੀ ਬਹਿ ਜਾਂਦੇ ਆਪਾਂ।
ਹਾਂ ਪੁੱਤ, ਹਾਂ। ਹੂੰ। ਚੱਲ ਕੋਈ ਨੀ, ਆ ਜਾਂਦੇ ਉਹਨਾਂ ਨੂੰ।
ਹਾਂ ਚੱਲ ਮੰਮੀ ਨੂੰ ਆ ਲੈਣ ਦੇ।
ਆ ਜਾਣਗੇ ਪੁੱਤ।
ਹੂੰ।
ਉਹਦੇ ਕੱਪੜੇ ਸਾਰੇ ਪੱਟੇ ਪਏ ਆ, ਉਹਦੀ ਆਹ ਪਹੁੰਚਾ ਉਧੜਿਆ ਪਿਆ ਤੇ ਉਹਨੂੰ ਸਮਾ ਤਾਂ ਲਿਆਉਂਦੀ ਤੂੰ।
ਮਾਮੀ ਮੈਂ ਪਵਾ ਕੇ ਤਾਂ ਵਧੀਆ ਲਿਆਈ ਸੀ, ਹੁਣ ਤਾਂ ਸਮਾਇਆ ਸੂਟ, ਫਿਰ ਹੁਣ ਰੱਖਣੀ ਇਹੋ ਜਿਹੀ ਹੈ, ਮੈਂ ਕੀ ਕਰਾਂ?
ਹਾਂ। ਨਾ ਪੁੱਤ, ਉਹ ਤਾਂ
ਪਤਾ ਕੀ ਆ, ਰੋਜ਼ ਹੁਣ ਉਹੀ ਗੱਲ ਘਸੱਡੀ ਫਿਰਦੀ ਆਉਣ ਜਾਣ ਵਾਲੇ ਕੱਪੜੇ ਘਰੇ।
ਆਇਆ ਪੁੱਤ, ਉਹ ਤਾਂ ਬੇਸ਼ਰਮੀ ਦੇ ਤਾਂ ਨੀਵੀਂ ਪਾ ਗਈ ਵਿਚਾਰੀ।
ਉਹ ਤਾਂ ਤਾਂ ਆਉਣੀ ਐ ਰੱਖਦੀ ਐ ਮਾਮੀ, ਤੈਨੂੰ ਵਹਿਮ ਹੋ ਗਿਆ।
ਨਾ ਪੁੱਤ, ਨਾ ਪੁੱਤ, ਮੈਨੂੰ ਵੀ ਆਪ ਨੂੰ ਬੇਸ਼ਰਮੀ ਆਈ।
ਉਹ ਗਰਦਨ ਆਈ ਆ ਉਹਦੀ ਟੇਢੀ ਜੀ, ਐਂ ਕਰੀ ਬੈਠੀ ਰਹਿੰਦੀ ਐ।
ਨਾ ਵਧੀਆ ਕੱਪੜੇ ਪਾ ਕੇ ਲਿਆਇਆ ਕਰ ਉਹਦੇ, ਚੰਗਾ।
ਹੂੰ। ਕੱਪੜੇ ਤਾਂ ਮਾਮੀ ਵਧੀਆ ਸੀ, ਤੇ ਉਹ ਤੁਸੀਂ ਨੀਵੀਂ ਵਾਲੀ ਗੱਲ ਤੁਹਾਨੂੰ ਗਲਤ ਫਹਿਮੀ ਹੋ ਗਈ ਵੀ ਐਂ ਵਿਚਾਰੀ ਮੈਨੂੰ ਦੇਖ ਕੇ ਨੀਵੀਂ ਪਾ ਲਈ। ਉਹ ਐਂ ਰੱਖਦੀ ਹੈ ਗਰਦਨ, ਗਰਦਨ 'ਚ ਕੋਈ ਨੁਕਸ ਲੱਗਦਾ ਮੈਨੂੰ ਤਾਂ ਉਹਦੇ, ਮੈਂ ਕਹਿ ਨਹੀਂ ਸਕਦੀ।
ਨਾ ਪੁੱਤ, ਉਹਦੇ ਕੱਪੜੇ ਵਧੀਆ ਸਮਾਈ ਹੁਣ, ਚੰਗਾ।
ਨਾ ਕੋਈ ਨਾ ਮਾਮੀ, ਉਹ ਤਾਂ ਚੱਲ ਮੈਂ ਸਿਉਣ ਮਾਰ ਦੂੰਗੀ।
ਹਾਂ, ਸਿਉਣ ਮਾਰ।
ਲੱਗਦਾ ਤਾਂ ਭੈੜਾ, ਫਿਰ ਮੈਨੂੰ ਪਤਾ ਹੀ ਨਹੀਂ ਲੱਗਿਆ।
ਹਾਂ, ਨਾ ਪੁੱਤ।
ਨਾਲੇ ਆਏ ਆ, ਮੇਰੀ ਗੱਲ ਸੁਣੋ, ਘਰੋਂ ਜਦੋਂ ਮੈਂ ਪ੍ਰੈਸ ਕਰਿਆ ਉਦੋਂ ਤਾਂ ਵਧੀਆ ਸੀ, ਰਾਹ 'ਚ ਕਾਸੇ ਚੜਕਾ ਲਿਆ ਹੋਊਗਾ ਪਹੁੰਚਾ।
ਚੱਲ ਪੁੱਤ, ਵੱਡੇ ਬੰਦਿਆਂ ਦੇ ਕੱਪੜੇ ਵਧੀਆ ਹੋਣ ਤਾਂ ਪਿੰਡ 'ਚ ਸੋਭਾ ਹੁੰਦੀ ਹੈ, ਹਨਾ।
ਹਾਂ, ਇਹ ਤਾਂ ਗੱਲ ਹੈਗੀ। ਆ ਗਈ। ਚੱਲ ਚੱਲ ਮਾਮੀ, ਫਿਰ ਹੁਣ ਅੰਦਰ ਜਾਂਦੇ ਆ, ਚੰਗਾ?
ਹਾਂ।
ਫਿਰ ਚਾਹ ਪਾਣੀ।
ਚੰਗਾ ਪੁੱਤ।
ਮਾਮਾ ਜੀ ਆਏ ਆ, ਜਾਣਾ ਪਊ, ਮਜਬੂਰੀ ਹੈ, ਘਰੇ ਨਹੀਂ ਸਰਦਾ।
ਮੈਂ ਤਾਂ ਇਹ ਕਹਿੰਦਾ ਸੀ ਭਾਈ ਤੁਸੀਂ ਰਹਿੰਦੇ, ਆਹ ਤੇਰੀ ਮੰਮੀ ਨੂੰ ਛੱਡ ਜਾਂਦੇ।
ਹੂੰ। ਫਿਰ ਮੈਂ ਵਗ ਜਾਂਦੀ ਆ ਮਾਮਾ ਜੀ, ਮੰਮੀ ਨੂੰ ਰੱਖ ਲਓ।
ਐਂ ਕਰ
ਐਂ ਕਰ ਲੈਂਦੇ ਆ, ਹੋਰ ਕੀ ਹੈ। ਤੁਹਾਨੂੰ ਆਏ ਆ ਵੀ ਅਸੀਂ ਗੱਲਾਂ ਬਾਤਾਂ ਕਰਾਂਗੇ।
ਗੱਲਾਂ ਬਾਤਾਂ ਕਰ।
ਆਏ ਪੁੱਤ, ਤੂੰ ਕਿਵੇਂ ਵਗ ਜਾਏਂਗੀ? ਨਿੱਕੇ ਨਿੱਕੇ ਜਵਾਕਾਂ ਨੂੰ ਲੈ ਕੇ ਨਾਲ ਤੁਰ ਪਈ। ਮੈਨੂੰ ਮੁੰਡੇ ਨੇ ਸਿਆਣੀ ਕਰਕੇ ਭੇਜਿਆ, ਮੈਂ ਤਾਂ ਨਾਲ ਜਾਊਂਗੀ ਨਾਲੇ।
ਮੰਮੀ, ਮੇਰੇ ਮਾਮੇ ਨੂੰ ਆਏ ਆ ਵੀ ਗੱਲਾਂ ਬਾਤਾਂ ਕਰਾਂਗੇ, ਤੁਹਾਨੂੰ ਚਿਹੜਾ ਕਰਦੇ ਨੇ ਵੀ ਤੇਰੀ ਮੰਮੀ ਨੂੰ ਛੱਡ ਜਾ, ਤੈਨੂੰ ਸਮਝ ਨਹੀਂ ਆਈ।
ਮੈਨੂੰ ਤਾਂ ਸਮਝ ਨਹੀਂ ਆਈ ਪੁੱਤ, ਮੇਰਾ ਦਿਮਾਗ ਮੋਟਾ ਹੈਗਾ।
ਚੱਲ ਠੀਕ ਆ ਮੰਮੀ, ਫਿਰ ਆ ਜਾ। ਜੇ ਘਰੇ ਗਏ ਤਾਂ ਛਿੱਤਰ ਪੈ ਕੇ ਲੇਟ ਹੋ ਗਏ, ਫਿਰ ਉਦੋਂ ਮੋਟਾ ਹੋ ਜੂ, ਜਮੀ ਨਹੀਂ ਰਹਿਣਾ।
ਚੱਲ ਫਿਰ ਪੁੱਤ,
ਆ ਜਾ ਪੁੱਤ।
ਚੱਲ ਚੱਲੀਏ ਫਿਰ।
ਚੱਲ ਫਿਰ ਕਿਉਂ ਲੇਟ ਹੋਣੇ ਆ ਪੁੱਤ।
ਹਾਂ, ਚਲੋ ਚੱਲੀਏ। ਆ ਮੰਮੀ ਲੈ ਫੋਨ ਤੇ ਆ ਲਓ ਚਾਬੀ, ਆ ਜਾਓ।
ਮੈਂ ਤਾਂ ਤੁਹਾਨੂੰ ਇਹ ਕਹਿੰਦਾ ਸੀ ਭਾਈ ਤੁਸੀਂ ਰਹਿੰਦੇ।
ਹਾਂ ਮੰਮੀ।
ਆ ਤੇ ਮਾਮੇ ਨੇ ਤਾਂ ਚੱਪਲਾਂ ਵੀ ਨਹੀਂ ਪਾਈਆਂ ਕੁੜੇ ਪੈਰਾਂ 'ਚ।
ਚੱਲ ਕੋਈ ਨਾ ਮੰਮੀ, ਇਹਨੂੰ ਤਾਂ ਤੇਰਾ ਚਾਅ ਬਾਹਲਾ ਚੜਿਆ ਪਿਆ, ਵਿਚਾਰਾ ਹੀ ਆ ਗਿਆ।
ਅਸੀਂ ਤਾਂ ਘੱਟ ਹੀ ਪਾਉਂਦੇ ਚੱਪਲਾਂ ਤਾਂ, ਅਸੀਂ ਘੱਟ ਹੀ ਪਾਉਂਦੇ ਚੱਪਲਾਂ।
ਆਏ ਆ ਵੀ ਕੁੜਮਣੀ ਆਈ ਆ, ਬਾਹਲਾ ਚਾਅ ਹੁੰਦਾ ਹੈ ਵੀ ਮੇਰੀ
ਹੂੰ।
ਦੇਖ ਲੈ ਭੈਣ ਜੀ, ਦੇਖ ਲੈ ਭੈਣ ਜੀ ਕਿਵੇਂ ਛੇੜਾ ਕਰਦੀ ਐ, ਸੰਗ ਲੱਗਦੀ ਮੈਨੂੰ ਤਾਂ।
ਕੁੜਮਣੀ ਆ ਗਈ।
ਹਾਂ, ਚੱਲ ਕੋਈ ਨੀ, ਅੱਜ ਕੱਲ੍ਹ ਦੇ ਜਵਾਕ ਬੱਚੇ ਕਰਦੀ ਹੁੰਦੇ ਜਿੱਦ, ਕੋਈ ਨੀ।
ਚੱਲ ਕੋਈ ਨਾ, ਚਲੋ ਠੀਕ ਹੈ ਮਾਮੀ ਫਿਰ।
ਚੰਗਾ।
ਚੰਗਾ ਜੀ, ਚੰਗਾ, ਠੀਕ ਹੈ ਬਈ, ਚੰਗਾ।
ਚੰਗੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੈਣ ਜੀ।
ਜਿਉਂਦੇ ਵਸਦੇ ਰਹੋ। ਚੰਗਾ ਜੀ, ਠੀਕ ਹੈ ਮਾਮਾ ਜੀ, ਠੀਕ ਹੈ।
ਚੰਗਾ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।